ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਚਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹਲਾ ਪੰਜਵਾਂ, ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੈ ਕਵਨ ਈਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਪੁੱਛੈ, ਤਾਂ ਕੇ ਨਿਰਮਲ ਰੀਤ। ਕੋਈ ਜਾਣੈ ਕਵਨ ਈਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਪੁੱਛੈ, ਤਾਂ ਕੇ ਨਿਰਮਲ ਰੀਤ। ਰਹਾਉ। ਮਾਤ ਪਿਤਾ ਬਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਮੁਗਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਹਾਂ ਹਾਂ ਕਰਤ ਬਿਹਾਨੀ ਅਵਧੈ, ਤਾ ਮੈਂ ਸੰਤੋਖ ਨ ਪਾਇਆ। ਹਸਤ ਰਥ ਅਸਵ ਪਵਨ ਤੇਜ ਧਣੀ, ਭੂਮਣ ਚੁਤਰੰਗਾ। ਸੰਗ ਨਾ ਚਾਲਿਓ ਇਨ ਮੈਂ ਕਛੂਐ, ਊਠ ਸਦਾਇਓ ਨਾਂਗਾ। ਹਰ ਕੇ ਸੰਤ ਪ੍ਰਿਅ ਪ੍ਰੀਤਮ ਪ੍ਰਭ ਕੇ, ਤਾਂ ਕੇ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੇ ਮੁਖ ਉਜਲ, ਸੰਗ ਸੰਤਨ ਕੈ ਪਾਈਐ। ਹਰ ਕੇ ਸੰਤ ਪ੍ਰਿਅ ਪ੍ਰੀਤਮ ਪ੍ਰਭ ਕੇ, ਤਾਂ ਕੇ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੇ ਮੁਖ ਉਜਲ, ਸੰਗ ਸੰਤਨ ਕੈ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਦੀਨ ਦੁਨੀ ਦੇ ਮਾਲਕ ਹਾਜ਼ਰਾ ਹਜੂਰ ਸਰਬ ਕਲਾ ਭਰਪੂਰ ਕਲਯੁਗ ਦੇ ਬੋਇਥ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਮੁਬਾਰਕ ਗੋਦ ਦੇ ਅੰਦਰ ਅੰਮ੍ਰਿਤ ਵੇਲੇ ਦੀਆਂ ਘੜੀਆਂ ਨੂੰ ਸਫਲਾ ਕਰਦੇ ਹੋਏ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਦਾ ਮੁੱਖ ਵਾਕ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਜੈਤਸਰੀ ਰਾਗ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 700 ਦੇ ਉੱਪਰ ਸੁਭਾਇਮਾਨ ਹੈ। ਸੋ ਮਾਲਕ ਜੀ ਨੇ ਇਸ ਸ਼ਬਦ ਦੇ ਰਾਹੀਂ ਸੰਸਾਰ ਦੀ ਅਸਲੀਅਤ ਸਾਡੇ ਸਾਹਮਣੇ ਰੱਖੀ ਹੈ। ਜੋ ਕੁਝ ਵਰਤੀਰਾ ਇਸ ਸੰਸਾਰ 'ਚ ਵਰਤਦਾ ਹੈ, ਜੋ ਕੁਝ ਮਿਲਦਾ ਹੈ, ਜੋ ਕੁਝ ਗਵਾਚ ਜਾਂਦਾ ਹੈ, ਉਹ ਸਾਰੀ ਦੀ ਸਾਰੀ ਭੂਮਿਕਾ ਸਤਿਗੁਰਾਂ ਨੇ ਇਸ ਪਾਵਨ ਸ਼ਬਦ ਦੇ ਅੰਦਰ ਸਮੋ ਕੇ ਸਾਡੇ ਸਨਮੁਖ ਕੀਤੀ ਹੈ। ਸੋ ਆਓ ਵਿਚਾਰ ਦੇ ਨਾਲ ਸਾਂਝ ਪਾਈਏ। ਸਤਿਗੁਰੂ ਜੀ ਕਿਰਪਾ ਕਰ ਰਹੇ ਨੇ। ਜੈਤਸਰੀ, ਜੈਤਸਰੀ ਰਾਗ, ਮਹੱਲਾ ਪੰਜਵਾਂ, ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ। ਘਰ ਤੀਜਾ, ਹਾਰਮੋਨੀਅਮ ਦੇ ਤੀਜੇ ਘਰ ਦੇ ਵਿੱਚ ਇਹ ਸ਼ਬਦ ਨੂੰ ਗਾਣ ਦੀ ਹਦਾਇਤ ਹੈ। ਇੱਕ ਓੰਕਾਰ, ਪਰਮਾਤਮਾ ਇੱਕ ਹੈ, ਸਰਬ ਵਿਆਪਕ ਹੈ, ਜਰੇ ਜਰੇ ਦੇ ਵਿੱਚ ਵਸਿਆ ਹੋਇਆ ਹੈ। ਸਤਿਗੁਰ ਪ੍ਰਸਾਦ, ਪਰਮਾਤਮਾ ਦੀ ਕਿਰਪਾ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਇਹ ਸਮਝ ਆਉਂਦਾ ਹੈ। ਵਸਿਆ ਸਾਰਿਆਂ 'ਚ ਹੈ, ਦਿਖਦਾ ਸਮਝ ਆਉਂਦਾ ਗੁਰੂ ਦੀ ਕਿਰਪਾ ਦੇ ਨਾਲ ਹੈ। ਕੋਈ ਜਾਣੈ ਕਵਨ ਈਹਾ ਜਗ ਮੀਤ। ਪਾਤਸ਼ਾਹ ਜੀ ਕਹਿੰਦੇ ਕੋਈ ਕਰਮਾਂ ਵਾਲਾ, ਕੋਈ ਭਾਗਾਂ ਵਾਲਾ ਇਹ ਜਾਣਦਾ ਹੈ, ਸਮਝਦਾ ਹੈ ਕਿ ਇਸ ਸੰਸਾਰ ਦੇ ਵਿੱਚ ਅਸਲੀ ਮਿੱਤਰ ਕੌਣ ਹੈ, ਇਸ ਸੰਸਾਰ ਦੇ ਵਿੱਚ ਸਾਡਾ ਸਾਥ ਦੇਣ ਵਾਲਾ ਕੌਣ ਹੈ। ਕੋਈ ਜਾਣੈ ਕਵਨ ਈਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੁੱਝੈ, ਤਾਂ ਕੀ ਨਿਰਮਲ ਰੀਤ। ਕਹਿੰਦੇ ਜਿਸ ਮਨੁੱਖ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰਦਾ ਹੈ, ਰਹਿਮਤ ਕਰਦਾ ਹੈ, ਉਹ ਚੰਗੀ ਸੰਗਤ ਕਰ ਲੈਂਦਾ ਹੈ ਤੇ ਗੁਰੂ ਦੀ ਸੰਗਤ ਕਰਕੇ ਫਿਰ ਉਹਨੂੰ ਸਮਝ ਆ ਜਾਂਦੀ ਹੈ, ਉਹਦੀ ਜੀਵਨ ਸ਼ੈਲੀ ਜਿਹੜੀ ਉਹ ਨਿਰਮਲ ਹੋ ਜਾਂਦੀ ਹੈ। ਉਹਦਾ ਰਹਿਣ ਸਹਿਣ, ਉਹਦਾ ਜੀਵਨ ਬਤੀਤ ਕਰਨ ਦਾ ਤਰੀਕਾ ਆਮ ਸੰਸਾਰ ਨਾਲੋਂ ਵੱਖਰਾ ਹੋ ਜਾਂਦਾ ਹੈ।
ਉਹ ਆਪਣੀ ਜ਼ਿੰਦਗੀ ਨੂੰ ਚੜ੍ਹਦੀ ਕਲਾ ਦੇ ਵਿੱਚ ਬਤੀਤ ਕਰਦਾ ਹੈ, ਸੁੱਖ ਦੁੱਖ ਦੋਵੇਂ ਦੋਏ ਦਰ ਕੱਪੜੇ ਨੂੰ ਸਮਝ ਲੈਂਦਾ ਹੈ। ਉਹਨੂੰ ਪਤਾ ਲੱਗ ਜਾਂਦਾ ਹੈ ਕਿ ਜੋ ਕੁਝ ਹੋ ਰਿਹਾ ਹੈ ਉਹ ਸੰਸਾਰ ਦੀ ਇੱਕ ਰੀਤੀ ਹੈ, ਇੱਕ ਨਿਯਮ ਹੈ, ਉਹਦੇ ਮੁਤਾਬਕ ਹੀ ਸਾਰਾ ਕੁਝ ਚੱਲਣਾ ਹੈ। ਰਹਾਉ, ਰਹਾਉ ਦਾ ਅਰਥ ਹੈ ਠਹਿਰੋ, ਸਮਝੋ, ਜਾਣੋ। ਬਾਕੀ ਸਾਰਾ ਸਿਧਾਂਤ ਇਹ ਸ਼ਬਦ ਦਾ ਇਹਨਾਂ ਦੋ ਪੰਕਤੀਆਂ 'ਚ ਦੇ ਕੇ ਉਹਨਾਂ ਦੂਜੀਆਂ ਪੰਕਤੀਆਂ ਦੇ ਨਾਲ ਉਹਦੀ ਵਿਆਖਿਆ ਕੀਤੀ ਹੈ ਕਿ ਜਦੋਂ ਸਮਝ ਲੱਗ ਗਈ ਕਿ ਸਾਡਾ ਅਸਲੀ ਮਿੱਤਰ ਕੌਣ ਹੈ, ਤਾਂ ਨਿਰਮਲ ਰੀਤੀ ਬਣ ਗਈ, ਜ਼ਿੰਦਗੀ ਜਿਉਣ ਦਾ ਢੰਗ ਸੋਹਣਾ ਹੋ ਗਿਆ। ਤੇ ਫਿਰ ਉਸ ਤੋਂ ਬਾਅਦ ਹੋਰ ਸਮਝ ਲੱਗੀ, ਉਹ ਕਿਹੜੀ ਹੈ? ਮਾਤ ਪਿਤਾ ਬਨਤਾ ਸੁਤ ਬੰਧਪ। ਕਹਿੰਦੇ ਇਹ ਵੀ ਪਤਾ ਲੱਗ ਗਿਆ ਕਿ ਮਾਂ, ਪਿਓ, ਪਤਨੀ, ਪੁੱਤਰ, ਰਿਸ਼ਤੇਦਾਰ, ਦੋਸਤ, ਮਿੱਤਰ, ਇਹ ਸਰਬੇ ਸੰਸਾਰ ਦੇ ਵਿੱਚ ਮੇਰਾ ਜੀਅ ਲਵਾਉਣ ਵਾਸਤੇ ਮਿਲੇ ਹੋਏ ਨੇ। ਇਹਨਾਂ ਚੋਂ ਸਦੀਵੀ ਕੋਈ ਨਹੀਂ ਹੈ। ਮੈਂ ਇਕੱਲਾ ਬੋਰ ਨਾ ਹੋਵਾਂ, ਇਕੱਲਾ ਪਰੇਸ਼ਾਨ ਨਾ ਹੋਵਾਂ, ਇਸ ਲਈ ਪਰਮਾਤਮਾ ਨੇ ਆਹ ਰਿਸ਼ਤੇ ਬਣਾ ਕੇ ਸਾਨੂੰ ਬਖਸ਼ਿਸ਼ ਕਰ ਦਿੱਤੇ। ਬੱਚੇ ਨੂੰ ਮਾਂ ਪਿਓ ਦੇ ਦਿੱਤਾ, ਮਾਂ ਪਿਓ ਨੂੰ ਬੱਚਾ ਦੇ ਦਿੱਤਾ। ਦੋਵੇਂ ਇੱਕ ਦੂਜੇ ਤੇ ਨਿਰਭਰ ਨੇ। ਤੇ ਬਾਕੀ ਜਿਹੜੇ ਰਿਸ਼ਤੇ ਨੇ ਸਾਰੇ ਇਸ ਅੱਧੀ ਪੰਕਤੀ ਦੇ ਵਿੱਚ ਹੀ ਗਿਣਾ ਦਿੱਤੇ। ਮਾਤ ਪਿਤਾ, ਬਨਤਾ, ਬਨਤਾ ਦਾ ਅਰਥ ਹੈ ਵਹੁਟੀ, ਪਤਨੀ, ਸੁੱਤ, ਪੁੱਤਰ, ਬੰਧਪ, ਜਿਹੜੇ ਰਿਸ਼ਤੇਦਾਰ ਨੇ, ਇਸ਼ਟ, ਮੀਤ, ਦੋਸਤ, ਮਿੱਤਰ, ਇੰਨੇ ਕੁ ਰਿਸ਼ਤੇ ਨੇ ਸੰਸਾਰ ਦੇ, ਸਾਰੇ ਦੇ ਸਾਰੇ ਗਿਣਾ ਦਿੱਤੇ। ਕਹਿੰਦੇ ਹੁਣ ਇਹ ਜੇ ਤੈਨੂੰ ਮਿਲ ਗਏ ਆ ਤੇ ਇਹ ਨਾ ਸੋਚੀਂ ਵੀ ਇਹ ਸਦੀਵੀ ਹੋ ਗਏ ਤੇ ਇਹ ਹੁਣ ਮੈਂ ਛੱਡ ਹੀ ਨਹੀਂ ਸਕਦਾ। ਕਹਿੰਦੇ ਨਹੀਂ, ਪੂਰਬ ਜਨਮ ਕੇ ਮਿਲੇ ਸੰਜੋਗੀ, ਤੇਰੇ ਚੰਗੇ ਕਰਮਾਂ ਕਰਕੇ ਇਹ ਤੈਨੂੰ ਪਰਿਵਾਰ ਮਿਲ ਗਿਆ, ਤੇਰੇ ਚੰਗੇ ਕਰਮਾਂ ਕਰਕੇ। ਬੁਰੇ ਕਰਮਾਂ ਵਾਲਿਆਂ ਨੂੰ ਨਹੀਂ ਜੇ ਮਿਲਦਾ। ਤੇਰੇ ਚੰਗੇ ਕਰਮਾਂ ਕਰਕੇ ਇਹ ਪਰਿਵਾਰ ਤੈਨੂੰ ਮਿਲ ਗਿਆ। ਜਿੰਨਾ ਚਿਰ ਤੇਰੇ ਕੋਲ ਹੈ, ਇਹਨਾਂ ਦਾ ਆਦਰ ਮਾਣ ਕਰ ਤੇ ਆਪਣਾ ਆਦਰ ਮਾਣ ਕਰਵਾ, ਜਿੰਨਾ ਚਿਰ ਤੇਰੇ ਕੋਲ ਨੇ। ਕਿੰਨਾ ਚਿਰ ਕੋਲ ਨੇ? ਕਹਿੰਦੇ ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਕਹਿੰਦੇ ਇਹ ਤੇਰੇ ਚੰਗੇ ਕਰਮਾਂ ਕਰਕੇ ਪਿਛਲੇ ਚੰਗੇ ਭਾਗ ਜਾਗ ਪਏ, ਤੈਨੂੰ ਪਰਿਵਾਰ ਮਿਲ ਗਿਆ, ਪਰ ਅੰਤ ਵੇਲੇ ਤੱਕ ਤੇਰੇ ਨਾਲ ਇਹਨੇ ਕਿਸੇ ਨੇ ਨਹੀਂ ਨਿਭਣਾ। ਇਹਨਾਂ ਚੋਂ ਕਿਸੇ ਨੇ ਵੀ ਤੇਰੇ ਨਾਲ ਅੰਤ ਵੇਲੇ ਨਹੀਂ ਖੜਨਾ। ਜਦੋਂ ਤੈਨੂੰ ਆਵਾਜ਼ ਪੈ ਗਈ ਨਾ ਜਾਣ ਵਾਸਤੇ, ਇਹਨਾਂ ਚੋਂ ਕਿਸੇ ਨੇ ਨਹੀਂ ਆਉਣਾ। ਇਹ ਸਿਰਫ ਤੈਨੂੰ ਇਸ ਸੰਸਾਰ ਦੇ ਵਿੱਚ ਜੀ ਲਵਾਉਣ ਵਾਸਤੇ, ਇੱਕ ਦੂਜੇ ਦੀ ਸੇਵਾ ਕਰਨ ਵਾਸਤੇ, ਇੱਕ ਦੂਜੇ ਦਾ ਸੰਗ ਕਰਨ ਵਾਸਤੇ, ਇੱਕ ਦੂਜੇ ਦੇ ਨਾਲ ਜ਼ਿੰਦਗੀ ਨੂੰ ਸੁਚੱਜੀ ਬਣਾਉਣ ਵਾਸਤੇ ਮਿਲੇ ਨੇ। ਨਾ ਕਿ ਇਹ ਸੋਚ ਲਈਂ ਭਈ ਹੁਣ ਇਹਨਾਂ ਤੋਂ ਬਗੈਰ ਤਾਂ ਮੈਂ ਕਿਤੇ ਜਾ ਹੀ ਨਹੀਂ ਸਕਦਾ। ਕਹਿੰਦੇ ਇਹਨਾਂ ਚੋਂ ਕੋਈ ਵੀ ਤੇਰਾ ਅੰਤ ਵੇਲੇ ਸਾਥੀ ਨਹੀਂ ਬਣਨਾ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਅੰਤ ਵੇਲੇ ਤੇਰਾ ਇਹਨਾਂ ਚੋਂ ਕੋਈ ਸਹਾਇਤਾ ਕਰਨ ਵਾਲਾ ਨਹੀਂ। ਅੰਤ ਵੇਲੇ ਕਿਹਨੇ ਸਹਾਇਤਾ ਕਰਨੀ ਹੈ? ਕਹਿੰਦੇ ਉਹ ਹੈ ਕੋਈ ਜਾਣੇ ਕਵਣ ਈਹਾ ਜਗ ਮੀਤ। ਕੋਈ ਵਿਰਲਾ ਸਮਝਦਾ ਹੈ ਕਿ ਮਿੱਤਰ ਕੌਣ ਹੈ, ਉਹ ਹੈ ਪਰਮਾਤਮਾ। ਚਾਹੇ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਪਾਤਸ਼ਾਹ ਕਹਿੰਦੇ ਜਿੱਥੇ ਕੋਈ ਵੀ ਸਹਾਇਤਾ ਨਹੀਂ ਕਰੇਗਾ, ਉੱਥੇ ਨਾਮ ਪਰਮਾਤਮਾ ਦਾ ਆਸਰਾ, ਓਟ ਆਸਰਾ ਹੀ ਤੇਰੀ ਸਹਾਇਤਾ ਕਰੇਗਾ। ਇਹ ਤੋਂ ਬਾਅਦ ਕਿਸੇ ਨੇ ਤੇਰੀ ਸਹਾਇਤਾ ਉੱਥੇ ਨਹੀਂ ਕਰਨੀ। ਤੇ ਇਹ ਵੀ ਨਹੀਂ ਕਿਹਾ ਬਾਣੀ 'ਚ ਕਿ ਤੂੰ ਇਹਨਾਂ ਸਾਰਿਆਂ ਨੂੰ ਛੱਡ ਕੇ ਦੌੜ ਜਾ। ਕਹਿੰਦੇ ਛੱਡ ਕੇ ਵੀ ਨਹੀਂ ਦੌੜਨਾ, ਇਹਨਾਂ ਦੇ ਵਿੱਚ ਹੀ ਰਹਿੰਦੇ ਹੋਏ, ਜੈਸੇ ਜਲ ਮੈਂ ਕਮਲ ਨਿਰਾਲਮ ਮਰਗਾਈ ਨੈ ਸਾਣੇ। ਜਿੱਦਾਂ ਪਾਣੀ ਦੇ ਵਿੱਚ ਕਮਲ ਤੇ ਮੁਰਗਾਈ ਪਾਣੀ 'ਚ ਡੁਬਕੀ ਵੀ ਮਾਰਦੀ ਹੈ, ਪਰ ਪਾਣੀ ਨਾਲ ਉਹਦੇ ਖੰਭ ਨਹੀਂ ਭਿੱਜਦੇ। ਕਮਲ ਸਾਰੀ ਉਮਰ ਪਾਣੀ ਦੇ ਵਿੱਚ ਰਹਿੰਦਾ ਹੈ, ਪਰ ਪਾਣੀ 'ਚ ਡੁੱਬਦਾ ਨਹੀਂ ਹੈ। ਕਹਿੰਦੇ ਇਦਾਂ ਜ਼ਿੰਦਗੀ ਬਤੀਤ ਕਰ, ਰਹਿਣਾ ਇਹਨਾਂ ਦੇ ਵਿੱਚ ਹੀ ਹੈ ਪਰ ਡੁੱਬਣਾ ਨਹੀਂ ਹੈ, ਫਿਰ ਤੇਰੀ ਜ਼ਿੰਦਗੀ ਸਫਲ ਹੋਵੇਗੀ। ਹੋਰ ਕੀ ਕੁਝ ਮਿਲਿਆ ਜੀ ਲਵਾਉਣ ਵਾਸਤੇ? ਇਹ ਤਾਂ ਸਰੀਰ ਮਿਲ ਗਏ ਨਾ, ਮਾਂ ਪਿਓ, ਘਰ ਵਾਲੀ, ਪੁੱਤਰ, ਰਿਸ਼ਤੇਦਾਰ, ਧੀਆਂ, ਦੋਸਤ ਮਿੱਤਰ, ਸਾਰਾ ਕੁਝ ਮਿਲ ਗਿਆ, ਪਰ ਇਹਨਾਂ ਚੋਂ ਅੰਤ ਵੇਲੇ ਕੋਈ ਸਹਾਇਤਾ ਕਰਨ ਵਾਲਾ ਨਹੀਂ। ਹੁਣ ਅੱਗੇ ਹੋਰ ਗੱਲ ਕੀਤੀ, ਕਹਿੰਦੇ ਮੁਕਤ ਮਾਲ ਕਨਕ ਲਾਲ ਹੀਰਾ। ਕਹਿੰਦੇ ਮੋਤੀਆਂ ਦੀ ਮਾਲਾ, ਸੋਨਾ ਤੇ ਲਾਲ ਤੇ ਹੀਰੇ, ਇਹ ਵੀ ਮਿਲੇ ਹੋਏ ਨੇ ਇਸ ਸੰਸਾਰ 'ਚ। ਖਿੱਚ ਹੈ ਇੱਕ ਦੂਜੇ ਦੀ, ਭਈ ਮੈਂ ਆ ਵੀ ਇਕੱਠਾ ਕਰ ਲਾਂ, ਆ ਵੀ ਇਕੱਠਾ ਕਰ ਲਾਂ। ਥੋੜ੍ਹੀ ਆਮਦਨ ਵਾਲੇ ਤੋਂ ਚਾਂਦੀ ਤੱਕ ਪਹੁੰਚ ਹੈ, ਥੋੜ੍ਹੀ ਵੱਧ ਗਈ ਆਮਦਨ, ਉਹ ਸੋਨੇ ਤੱਕ ਚਲਾ ਜਾਂਦਾ, ਹੋਰ ਵੱਧ ਗਈ ਆਮਦਨ, ਉਹ ਮੋਤੀਆਂ ਤੱਕ ਜਾਂਦਾ ਏ, ਹੋਰ ਵੱਧ ਗਈ ਹੀਰਿਆਂ ਤੱਕ ਜਾਂਦਾ ਏ, ਫਿਰ ਲਾਲ ਤੱਕ ਜਾਂਦਾ ਹੈ। ਇਹਨਾਂ ਸਾਰੀਆਂ ਚੀਜ਼ਾਂ ਦੀ ਇੱਕ ਅਵਸਥਾ ਹੈ, ਜਿੰਨੀ ਜਿੰਨੀ ਕਿਸੇ ਦੀ ਕਮਾਈ ਹੈ ਉਹਦੇ ਮੁਤਾਬਕ ਉਹ ਇਕੱਠੀ ਕਰੀ ਜਾਂਦਾ ਹੈ। ਤੇ ਸੁਪਨਾ ਸਭ ਦਾ ਹੁੰਦਾ ਹੈ ਕਿ ਮੇਰੇ ਕੋਲ ਇੰਨਾ ਕੁਝ ਹੋਵੇ।
ਸਾਰਿਆਂ ਦਾ ਸੁਪਨਾ ਪੂਰਾ ਨਹੀਂ ਹੁੰਦਾ। ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਕਹਿੰਦੇ ਮਨ ਪਰਚਾਵੇ ਦੀ ਮਾਇਆ, ਮਨ ਨੂੰ ਖਿੱਚ ਪਾਉਣ ਵਾਲੀ ਇਹ ਮਾਇਆ ਪਰਮਾਤਮਾ ਨੇ ਪੈਦਾ ਕਰ ਦਿੱਤੀ। ਹੀਰੇ ਮੋਤੀਆਂ ਦੀ ਖੋਜ ਮਨੁੱਖ ਨੇ ਕੀਤੀ ਹੈ, ਪੈਦਾ ਪਰਮਾਤਮਾ ਨੇ ਕੀਤੇ ਨੇ। ਸੋਨਾ, ਤੇਲ, ਚਾਂਦੀ ਸਭ ਕੁਝ ਪੈਦਾ ਪਰਮਾਤਮਾ ਨੇ ਕੀਤਾ ਹੈ ਤੇ ਖੋਜ ਮਨੁੱਖ ਨੇ ਕੀਤੀ ਹੈ, ਤੇ ਮਨੁੱਖ ਨੂੰ ਅਕਲ ਪਰਮਾਤਮਾ ਨੇ ਦਿੱਤੀ ਹੈ, ਸਮਝ ਪਰਮਾਤਮਾ ਨੇ ਦਿੱਤੀ ਹੈ। ਹਾਂ ਹਾਂ ਕਰਤ ਬਿਹਾਨੀ ਅਬਦੇ। ਕਹਿੰਦੇ ਇੰਨਾ ਕੁਝ ਕੋਲੇ ਹੈ, ਪਰ ਕੀ ਸੁੱਖ ਮਿਲ ਗਿਆ? ਕਹਿੰਦੇ ਨਹੀਂ, ਹਾਏ ਹਾਏ ਕਰੀ ਜਾਂਦਾ, ਹਾਏ ਆ ਹੈ ਨਹੀਂ, ਹਾਏ ਉਹ ਹੈ ਨਹੀਂ। ਹਾਂ ਹਾਂ ਕਰਤ ਬਿਹਾਨੀ ਅਵਧੇ, ਤਾਂ ਮੈਂ ਸੰਤੋਖ ਨਾ ਪਾਇਆ। ਕਹਿੰਦੇ ਹਾਏ ਹਾਏ ਕਰ ਕਰਕੇ ਸਾਰੀ ਜ਼ਿੰਦਗੀ ਬਤੀਤ ਹੋਈ ਜਾਂਦੀ ਹੈ। ਤਾਂ ਮੈਂ ਸੰਤੋਖ ਨਾ ਪਾਇਆ, ਕਹਿੰਦੇ ਸੰਤੋਖ ਆਇਆ ਹੀ ਕੋਈ ਨਹੀਂ, ਸੰਤੋਖ ਨਹੀਂ ਆਇਆ। ਬਹੁਤਾਤ ਇੱਦਾਂ ਆਪਾਂ ਵਿਚਰਦੇ ਹਾਂ, ਪਤਾ ਲੱਗਦਾ ਹੈ। ਇੱਕ ਬਜ਼ੁਰਗ ਮੇਰੇ ਕੋਲੋਂ ਅਰਦਾਸ ਕਰਵਾਉਂਦਾ ਹੁੰਦਾ ਸੀ, ਉਹਨੇ ਕਹਿਣਾ ਅਰਦਾਸ ਕਰ, ਕਾਹਦੇ ਵਾਸਤੇ? ਮੇਰੇ ਪੋਤਰੇ ਦੇ ਘਰ ਪੁੱਤ ਹੋ ਜੇ। ਆਪਦੇ ਦੋ ਪੁੱਤਰ, ਦੋਵਾਂ ਪੁੱਤਰਾਂ ਦੇ ਗਾਂਹ ਦੋ ਦੋ ਪੁੱਤਰ, ਹੁਣ ਗਾਂਹ ਪੋਤਰੇ ਵਿਆਹੇ ਗਏ ਨੇ, ਉਹਨਾਂ ਵਾਸਤੇ ਵੀ ਪੁੱਤਰ ਦੀ ਅਰਦਾਸ ਕਰਵਾ ਰਿਹਾ ਵੀ ਉਹਨਾਂ ਨੂੰ ਪੁੱਤਰ ਮਿਲ ਜੇ ਤੇ ਮੈਂ ਬੜਾ ਸੌਖਾ ਹੋ ਜਾ। ਪਰ ਜਿੰਨੀ ਉਮਰ ਵੱਧਦੀ ਜਾਂਦੀ ਹੈ, ਓਨਾ ਬੰਦਾ ਗਾਂਹ ਨੂੰ ਹੋਰ ਵਧੀ ਜਾਂਦਾ ਹੈ। ਜਿਹਦੀ ਉਮਰ ਥੋੜ੍ਹੀ ਹੈ, ਛੇਤੀ ਬਿਮਾਰ ਹੋ ਗਿਆ, ਉਹ ਅਰਦਾਸ ਕਰਾਉਂਦਾ, ਰੱਬਾ ਇੰਨੀ ਕੁ ਦੇ ਦੀਂ ਮੈਂ ਆਪਦਾ ਪੁੱਤ ਹੀ ਵਿਆਹ ਜਾਂ। ਤੇ ਜਿਹਦੀ ਉਮਰ ਵੱਧ, ਉਹ ਕਹਿੰਦਾ ਮੇਰੇ ਪੋਤਰਿਆਂ ਦੇ ਵੀ ਗਾਂਹ ਪੁੱਤ ਜਿਹੜੇ ਹੋ ਜਾਣ, ਉਹ ਉਹਨਾਂ ਨੂੰ ਮੈਂ ਵੇਖ ਲਵਾਂ ਤੇ ਮੈਨੂੰ ਬੜੀ ਜ਼ਿੰਦਗੀ ਸੁਖਾਲੀ ਹੋ ਜਾਏਗੀ, ਮੇਰਾ ਆਇਆ ਸਫਲ ਹੋ ਜਾਏਗਾ। ਪਾਤਸ਼ਾਹ ਕਹਿੰਦੇ ਨਹੀਂ, ਜੇ ਹੋਰ 2, 10 ਸਾਲ, 20 ਸਾਲ ਵੱਧ ਗਈ, ਤੂੰ ਗਾਂਹ ਹੋਰਾਂ ਦੇ ਵੀ ਮੰਗੇਗਾ। ਧੀ ਦੀ ਅਰਦਾਸ ਨਹੀਂ ਕਰਾਉਂਦਾ ਸੀ, ਪੁੱਤ ਦੀ ਕਰਵਾਉਂਦਾ ਸੀ। ਪਰ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ ਕਿ ਸੰਤੋਖ ਨਹੀਂ ਮਿਲਿਆ। ਪੈਸਾ ਵੀ ਬਥੇਰਾ, ਸਰਕਾਰੀ ਜੌਬ ਵੀ ਹੈ ਸਾਰਿਆਂ ਕੋਲੇ ਹੀ, ਪਰ ਫਿਰ ਵੀ ਸੰਤੋਖ ਨਹੀਂ ਹੈ। ਹੋਰ ਗਾਂਹ ਗਾਂਹ ਇਨਸਾਨ ਭੱਜਦਾ ਹੈ। ਹਾਂ ਹਾਂ ਕਰਤ ਬਿਹਾਨੀ ਅਵਧੇ, ਤਾਂ ਮੈਂ ਸੰਤੋਖ ਨਾ ਪਾਇਆ। ਕਹਿੰਦੇ ਹਾਏ ਹਾਏ ਕਰਦਿਆਂ ਜ਼ਿੰਦਗੀ ਬਤੀਤ ਹੁੰਦੀ ਜਾਂਦੀ ਹੈ, ਪਰ ਸੰਤੋਖ ਨਹੀਂ ਪ੍ਰਾਪਤ ਕੀਤਾ, ਹਜੇ ਤੱਕ ਸੰਤੋਖ ਨਹੀਂ ਆਇਆ। ਹਸਤ ਰਥ ਅਸਵ ਪਵਨ ਤੇਜ ਧਣੀ। ਕਹਿੰਦੇ ਹਾਥੀ, ਰਥ, ਹਵਾ ਦੇ ਵੇਗ ਨਾਲੋਂ ਤੇਜ਼ ਚੱਲਣ ਵਾਲੇ ਘੋੜੇ, ਭੂਮਣ ਚਤੁਰੰਗਾ, ਕਹਿੰਦੇ ਭੂਮੀ ਦਾ ਮਾਲਕ ਹੋਵੇ, ਹਾਥੀ ਘੋੜਿਆਂ ਦਾ ਮਾਲਕ, ਰੱਥਾਂ ਦਾ ਮਾਲਕ, ਜ਼ਮੀਨ ਦਾ ਮਾਲਕ, ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸੁੱਖ ਮਿਲ ਗਿਆ? ਸਹੂਲਤਾਂ ਮਿਲਦੀਆਂ ਨੇ, ਸੁੱਖ ਨਹੀਂ ਮਿਲਦਾ। ਸਹੂਲਤਾਂ ਤੇ ਸੁੱਖ ਵਿੱਚ ਫਰਕ ਹੈ। ਸਹੂਲਤਾਂ ਬਹੁਤ ਲੋਕਾਂ ਕੋਲੇ ਨੇ, ਘਰ ਕਰੋੜਾਂ ਦੇ ਨੇ, ਪਰ ਪੁੱਛੋ ਸੁੱਖ ਹੈ? ਨਹੀਂ ਲੱਭੇਗਾ। ਕਲਪੀ ਜਾਂਦੇ ਨੇ, ਲੜੀ ਜਾਂਦੇ ਨੇ। ਸਹੂਲਤ ਹੈ, ਏਸੀ ਲੱਗਿਆ ਹੁੰਦਾ, ਪਰ ਏਸੀ ਵਿੱਚ ਬਹਿ ਕੇ ਠੰਡ ਮਿਲ ਗਈ? ਨਹੀਂ ਮਿਲੀ, ਕਿਉਂਕਿ ਉਹ ਜਿਹੜੀ ਠੰਡਕ ਹੈ ਉਹ ਅੰਦਰ ਹੈ, ਉਹ ਨਾਮ 'ਚ ਮਿਲਣੀ ਸੀ। ਚੰਦਨ ਚੰਦ ਨ ਸਰਦ ਰੁੱਤ, ਮੂਲ ਨ ਮਿਟਹੀ ਘਾਮ, ਸੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ। ਪਾਤਸ਼ਾਹ ਕਹਿੰਦੇ ਚੰਦਨ ਠੰਡਾ ਹੈ, ਸਰਦੀ ਦੀ ਰੁੱਤ ਠੰਡੀ ਹੈ, ਚੰਦਰਮਾ ਠੰਡਾ ਹੈ। ਚੰਦਨ ਚੰਦ ਨ ਸਰਦ ਰੁੱਤ, ਚੰਦਨ, ਚੰਦਰਮਾ ਤੇ ਸਰਦੀ ਦੀ ਰੁੱਤ, ਇਹ ਤਿੰਨੇ ਠੰਡੀਆਂ ਨੇ। ਮੂਲ ਨ ਮਿਟਹੀ ਘਾਮ, ਕਹਿੰਦੇ ਇਹਦੇ ਵਿੱਚ ਬਹਿ ਕੇ ਵੀ ਜਿਹੜੀ ਅੰਦਰ ਦੀ ਤਪਸ਼ ਹੈ ਉਹ ਨਹੀਂ ਨਿਕਲਦੀ, ਅੰਦਰ ਦੀ ਤਪਸ਼ ਨਹੀਂ ਖਤਮ ਹੁੰਦੀ। ਅੰਦਰ ਦੀ ਤਪਸ਼ ਕਦੋਂ ਖਤਮ ਹੁੰਦੀ ਹੈ? ਜਦੋਂ ਪਰਮਾਤਮਾ ਦਾ ਸਿਮਰਨ ਸ਼ੁਰੂ ਹੋ ਗਿਆ, ਜਦੋਂ ਸਿਮਰਨ ਦੇ ਨਾਲ ਨਾਲ ਸ਼ੁਕਰਾਨਾ ਸ਼ੁਰੂ ਹੋ ਗਿਆ। ਚੰਦਨ ਚੰਦ ਨ ਸਰਦ ਰੁੱਤ, ਮੂਲ ਨ ਮਿਟਹੀ ਘਾਮ, ਸੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ। ਕਹਿੰਦੇ ਉਦੋਂ ਸੀਤਲਤਾ ਮਿਲਣੀ ਹੈ, ਠੰਡਕ ਮਿਲਣੀ ਹੈ, ਜਦੋਂ ਨਾਮ ਜਪਣਾ ਸ਼ੁਰੂ ਕਰ ਦਿੱਤਾ, ਜਦੋਂ ਆਪਣੇ ਅੰਦਰ ਝਾਤੀ ਮਾਰਨੀ ਸ਼ੁਰੂ ਕਰ ਦਿੱਤੀ, ਮੈਂ ਕਿੱਥੋਂ ਚੱਲਿਆ ਸੀ ਤੇ ਕਿੱਥੋਂ ਤੱਕ ਆ ਗਿਆ, ਮੇਰੇ ਕੋਲੇ ਕੀ ਸੀ ਤੇ ਅੱਜ ਕਿੰਨਾ ਕੁਝ ਹੈ। ਉਦੋਂ ਸ਼ੁਕਰਾਨਾ ਨਿਕਲਦਾ ਹੈ। ਜੇ ਦੂਜਿਆਂ ਨੂੰ ਵੇਖੀ ਚੱਲੀਏ ਫਿਰ ਸ਼ੁਕਰਾਨਾ ਨਹੀਂ ਨਿਕਲਦਾ। ਫਿਰ ਤਾਂ ਐਂ ਲੱਗਦਾ ਹੈ ਕਿ ਸਾਡੇ ਕੋਲੇ ਥੋੜ੍ਹਾ ਹੈ ਤੇ ਉਹਦੇ ਕੋਲੇ ਜ਼ਿਆਦਾ ਹੈ, ਕਿਉਂਕਿ ਦੂਜੇ ਦਾ ਹੱਥ ਹਮੇਸ਼ਾ ਭਾਰਾ ਹੀ ਲੱਗਦਾ ਹੈ, ਦੂਜਾ ਸੁਖੀ ਲੱਗਦਾ ਹੈ। ਹਸਤ ਰਥ ਅਸਵ ਤੇਜ ਪਵਨ ਤੇਜ ਧਣੀ, ਭੂਮਣ ਚਤੁਰੰਗਾ। ਚਾਰੇ ਪ੍ਰਕਾਰ ਦੀ ਫੌਜ ਦਾ ਮਾਲਕ ਹੋਵੇ, ਧਰਤੀ ਦਾ ਮਾਲਕ ਹੋਵੇ। ਸੰਗ ਨਾ ਚਾਲਿਓ ਇਨ ਮੈਂ ਕਛੂਐ, ਕਹਿੰਦੇ ਇਹਦੇ ਵਿੱਚੋਂ ਵੀ ਕੁਝ ਨਹੀਂ ਨਾਲ ਜਾਣਾ। ਊਠ ਸਦਾਇਓ ਨਾਂਗਾ, ਇੱਥੋਂ ਨੰਗੇ ਪੈਰੀ ਜਾਏਗਾ, ਨੰਗੇ ਤਨ ਹੀ ਜਾਏਗਾ। ਪਾਪਾਂ ਦੀ ਕਮਾਈ ਖੱਟ ਕੇ ਲੈ ਜਾਏਗਾ, ਹੋਰ ਕੁਝ ਨਹੀਂ ਲੈ ਕੇ ਜਾਏਗਾ। ਕਿਉਂਕਿ ਜਿੰਨਾ ਜ਼ਿਆਦਾ ਰਾਜਨੀਤਿਕ ਵੱਡਾ ਮਨੁੱਖ ਬਣਦਾ ਜਾਂਦਾ ਹੈ, ਉਨਾ ਹੀ ਪਾਪੀ ਗੁਨਾਹਗਾਰ ਬਣੀ ਜਾਂਦਾ ਹੈ।
ਤੇ ਭੁਗਤਦਾ ਵੀ ਇੱਥੇ ਹੀ ਹੈ। ਹਰ ਕੇ ਸੰਤ ਪ੍ਰਿਅ ਪ੍ਰੀਤਮ ਪ੍ਰਭ ਕੇ, ਕਹਿੰਦੇ ਹਰੀ ਪਰਮਾਤਮਾ ਦੇ ਸੰਤ ਜਨ, ਗੁਰਮੁਖ ਜਨ, ਜਿਹੜੇ ਪ੍ਰਭੂ ਪ੍ਰੀਤਮ ਦੇ ਪਿਆਰੇ ਨੇ। ਹਰ ਕੇ ਸੰਤ ਪ੍ਰਿਅ ਪ੍ਰੀਤਮ ਪ੍ਰਭ ਕੇ, ਤਾਂ ਕੈ ਹਰ ਹਰ ਗਾਈਐ। ਕਹਿੰਦੇ ਉਹਨਾਂ ਦੀ ਸੰਗਤ ਕਰਕੇ ਹਰੀ ਪਰਮਾਤਮਾ ਦੇ ਗੁਣ ਗਾਇਆ ਕਰ, ਸਤ ਸੰਗਤ ਦੇ ਵਿੱਚ ਬੈਠਿਆ ਕਰ, ਗੁਰਮੁਖ ਪਿਆਰਿਆਂ ਤੋਂ ਸੁਣਿਆ ਕਰ, ਆਪਣੀ ਜ਼ਿੰਦਗੀ 'ਚ ਵਿਚਾਰਿਆ ਕਰ ਤੇ ਉਹਦੇ ਨਾਮ ਦੇ ਵਿੱਚ ਲੱਗ ਜਾ। ਕੰਮ ਕਾਰ ਕਰਦਿਆਂ ਕਰਦਿਆਂ ਉਹਦੇ ਨਾਲ ਜੁੜ ਜਾ। ਹਰ ਕੇ ਸੰਤ ਪ੍ਰਿਅ ਪ੍ਰੀਤਮ ਪ੍ਰਭ ਕੇ, ਤਾਂ ਕੇ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੇ ਮੁਖ ਉਜਲ। ਕਹਿੰਦੇ ਹੇ ਨਾਨਕ, ਇੱਥੇ ਸੁੱਖ ਪ੍ਰਾਪਤ ਹੋਵੇਗਾ, ਅਗਾਂਹ ਤੇਰਾ ਮੁਖ ਉਜਲਾ ਹੋ ਜਾਵੇਗਾ। ਸੰਗ ਸੰਤਨ ਕੈ ਪਾਈਐ, ਸਤ ਸੰਗੀ ਜਨਾਂ ਦੀ ਸੰਗਤ ਕਰਕੇ ਇਹ ਉਜਲਤਾ ਮਿਲਦੀ ਹੈ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਪਾਤਸ਼ਾਹ ਜੀ ਕਹਿੰਦੇ ਜਦੋਂ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਤੇ ਰਹਿਮਤ ਮਾਲਕ ਕਰ ਦਿੰਦਾ ਹੈ ਤੇ ਸਮਝ ਲੱਗ ਜਾਂਦੀ ਹੈ ਕਿ ਇਸ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਸੁੱਖ ਸਹੂਲਤਾਂ ਦਿੱਤੀਆਂ ਨੇ ਪ੍ਰਮਾਤਮਾ ਨੇ, ਪਰ ਜਿਹੜਾ ਸਾਥ ਹੈ ਉਹ ਅਕਾਲ ਪੁਰਖ ਵਾਹਿਗੁਰੂ ਨੇ ਆਪ ਹੀ ਦੇਣਾ ਹੈ, ਉਹਦੇ ਤੋਂ ਬਗੈਰ ਕੋਈ ਵੀ ਕਿਸੇ ਦਾ ਸਾਥੀ ਨਹੀਂ। ਸੋ ਮਾਲਕ ਜੀ ਕਿਰਪਾ ਰਹਿਮਤ ਕਰਨ। ਆਪ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।